ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਸਾਡੇ ਬਹੁਤ ਸਤਿਕਾਰਯੋਗ ਸਾਡੇ ਭਾਈ ਜੀ ਰਾਜਸਥਾਨ ਤੋਂ ਆਪਣੇ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਵੱਡੀ ਸੇਵਾ ਲੈ ਕੇ ਆਏ ਆ। ਸਾਰੀਆਂ ਰਸਤਾਂ ਹੜ੍ਹ ਪੀੜਤਾਂ ਦੀ ਮਦਦ ਵਾਸਤੇ। ਤੇ ਇਹ ਸਾਡੇ ਭਾਈ ਸਾਹਿਬ ਜੀ, ਇਹਨਾਂ ਨੇ ਵੇਖਿਆ ਕਿ ਸਾਡੇ ਭਰਾ ਪੰਜਾਬ ਵਾਲੇ ਜਿਹੜੇ ਨੇ ਉਹ ਪਾਣੀ ਦੇ ਨਾਲ ਡੁੱਬ ਰਹੇ ਨੇ ਤੇ ਵੱਡੇ ਪੱਧਰ ਤੇ ਲਗਭਗ ਛੇ ਸੱਤ ਸੌ ਕਿਲੋਮੀਟਰ ਪੈਂਡਾ ਤੈਅ ਕਰਕੇ ਗੁਰਦਾਸਪੁਰ ਦੀ ਡੇਰਾ ਬਾਬਾ ਨਾਨਕ ਦੀ ਧਰਤੀ ਤੇ ਇਹ ਜਿਹੜੀਆਂ ਰਸਤਾਂ ਨੇ ਉਹ ਲੈ ਕੇ ਆਏ ਨੇ। ਤੇ ਅਸੀਂ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵੱਲੋਂ ਸਾਰੇ ਹੀ ਜ਼ਿਲ੍ਹੇ ਦੇ ਆਗੂ, ਦੋਨੋਂ ਬਲਾਕਾਂ ਦੇ, ਤਿੰਨਾਂ ਬਲਾਕਾਂ ਦੇ, ਡੇਰਾ ਬਾਬਾ ਨਾਨਕ, ਸ੍ਰੀ ਹਰਗੋਬਿੰਦਪੁਰ ਤੇ ਫਤਿਹਗੜ੍ਹ ਚੂੜੀਆਂ ਦੇ ਸਾਰੇ ਆਗੂ ਸਾਹਿਬਾਨ ਪਿੰਡ ਦਾਦੂਜੋਧ ਵਿਖੇ ਇਕੱਠੇ ਹੋਏ ਆ। ਤੇ ਵੱਡੇ ਪੱਧਰ ਤੇ ਜਿਹੜੇ ਸਾਡੇ ਸਤਿਕਾਰਯੋਗ ਸਾਡੇ ਆਗੂ ਰਾਜਸਥਾਨ ਤੋਂ ਸੇਵਾ ਲੈ ਕੇ ਆਏ ਨੇ, ਉਹ ਸਮੱਗਰੀ ਨੂੰ ਬੜੀ ਵਿਉਂਤ ਦੇ ਨਾਲ ਉਹਨਾਂ ਹੜ੍ਹ ਪੀੜਤਾਂ ਪਰਿਵਾਰਾਂ ਤੱਕ ਪਹੁੰਚਾਉਣਾ ਵਾ। ਤੇ ਨਾਲ ਹੀ ਆਪਣੇ ਉਹ ਭਾਈ ਜਿਹੜੇ ਰਾਜਸਥਾਨ ਤੋਂ ਆਏ ਆ, ਉਹਨਾਂ ਨੂੰ ਸਾਰੇ ਉਸ ਇਲਾਕੇ ਦਾ ਦੌਰਾ ਵੀ ਕਰਾਵਾਂਗੇ ਕਿ ਪੰਜਾਬ ਦੀ ਧਰਤੀ ਨੂੰ ਇੱਥੋਂ ਦੇ ਹਾਕਮ ਕਿਵੇਂ ਤਰ੍ਹਾਂ ਤਰ੍ਹਾਂ ਮਾਰਨ ਦੇ ਨਿਸ਼ਾਨੇ ਜਿਹੜੇ ਆ ਉਹ ਬਣਾ ਰਹੇ ਨੇ। ਇਹ ਪਾਣੀ ਪਹਿਲਾਂ ਹੀ ਪਤਾ ਸੀ ਕਿ ਤਿੰਨ ਮਹੀਨੇ ਮਈ ਜੂਨ ਤੋਂ ਬਾਰਿਸ਼ ਹੋ ਰਹੀ ਆ ਪਹਾੜੀ ਏਰੀਏ ਦੇ ਵਿੱਚੋਂ ਤੇ ਇਹ ਪਾਣੀ ਸਾਰਾ ਮੈਦਾਨੀ ਏਰੀਏ ਦੇ ਵਿੱਚ ਆਉਣਾ ਸੀ, ਪਰ ਉਸ ਪਾਣੀ ਨੂੰ ਇਕੱਠਿਆਂ ਕਰਕੇ ਵੱਡੇ ਪੱਧਰ ਤੇ ਇਹ ਜਿਹੜਾ ਪਾਣੀ ਆ ਇਹ ਪੰਜਾਬ ਦੀ ਧਰਤੀ ਵੱਲ ਛੱਡਿਆ ਗਿਆ ਵਾ, ਜਿੱਥੇ ਵੱਡੀ ਬਰਬਾਦੀ ਹੋਈ ਆ। ਤੇ ਆ ਦੇਖੋ ਜੀ, ਕਿੱਡੀ ਵੱਡੀ ਪੱਧਰ ਤੇ ਜਿਹੜੀ ਸਮੱਗਰੀ ਲੈ ਕੇ ਆਏ ਨੇ ਆਪਣੇ ਪਰਿਵਾਰਾਂ ਵਾਸਤੇ। ਅਸੀਂ ਉਹਨਾਂ ਦਾ ਇੱਥੇ ਪਿੰਡ ਦਾਦੂਜੋਧ ਜ਼ਿਲ੍ਹਾ ਗੁਰਦਾਸਪੁਰ ਵਿੱਚ ਆਉਣ ਤੇ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੀ ਸਮੁੱਚੀ ਟੀਮ ਵੱਲੋਂ ਜੀ ਆਇਆਂ ਆਖਦੇ ਹਾਂ ਤੇ ਨਾਲ ਬਹੁਤ ਬਹੁਤ ਕੋਟ ਕੋਟ ਧੰਨਵਾਦ ਕਰਦੇ ਹਾਂ ਇਸ ਗੱਲ ਦਾ ਕਿ ਜਿਨ੍ਹਾਂ ਨੇ ਸਾਡੇ ਪੰਜਾਬ ਦੀ ਦਰਦ ਨੂੰ ਮਹਿਸੂਸ ਕਰਦੇ ਹੋਇਆਂ ਵੱਡਾ ਉਪਰਾਲਾ ਕੀਤਾ ਵਾ। ਤੇ ਨਾਲ ਹੀ ਅਸੀਂ ਗੁਰੂ ਮਹਾਰਾਜ ਅੱਗੇ ਬੇਨਤੀ ਕਰਦੇ ਹਾਂ ਕਿ ਜਿਨ੍ਹਾਂ ਪਰਿਵਾਰਾਂ ਨੇ ਰਸਤਾਂ ਭੇਜੀਆਂ ਨੇ, ਜਿਨ੍ਹਾਂ ਖਜ਼ਾਨਿਆਂ ਦੇ ਵਿੱਚੋਂ ਇਹ ਰਸਤਾਂ ਆਈਆਂ ਨੇ, ਉਹ ਖਜ਼ਾਨੇ ਭਰਪੂਰ ਕੀਤੇ ਜਾਣ ਤੇ ਉਹਨਾਂ ਪਰਿਵਾਰਾਂ ਦੀ ਜਾਂ ਜਿਹੜੇ ਸਾਡੇ ਸਾਥੀ ਇੱਥੇ ਲੈ ਕੇ ਆਏ ਨੇ ਰਸਤਾਂ, ਉਹਨਾਂ ਦੀ ਚੜ੍ਹਦੀ ਕਲਾ ਕੀਤੀ ਜਾਵੇ। ਤੇ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਭਰਾਵੋ ਸਾਰੇ ਭਰਾ ਪੂਰੇ ਹਿੰਦੁਸਤਾਨ ਦੇ ਲੋਕ ਇਕੱਠੇ ਹੋ ਕੇ ਇੱਥੋਂ ਦੇ ਹਾਕਮਾਂ ਦਾ, ਜਿਵੇਂ ਉਹ ਕਾਲੇ ਕਾਨੂੰਨ ਅਸੀਂ ਰੱਦ ਕਰਵਾਏ ਸੀ, ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਹੀ ਇਹਨਾਂ ਹਾਕਮਾਂ ਦਾ ਮੂੰਹ ਤੋੜਵਾਂ ਜਵਾਬ ਦੇ ਸਕੀਏ। ਤੇ ਸਾਰਿਆਂ ਦਾ ਕੋਟ-ਕੋਟ ਧੰਨਵਾਦ ਕਰਦੇ ਹਾਂ ਅਸੀਂ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵੱਲੋਂ ਇੱਥੇ ਪਹੁੰਚਣ ਤੇ ਤੇ ਨਾਲ ਹੀ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਰਸਤਾਂ ਜਿਹੜੀਆਂ ਨੇ ਇਹ ਗੱਡੀ ਤੋਂ ਲਾਹ ਕੇ ਟਰਾਲੀ ਦੇ ਵਿੱਚ ਰੱਖੀਆਂ ਜਾਣਗੀਆਂ ਤੇ ਨਾਲ ਹੀ ਆਪਣੇ ਸਾਥੀਆਂ ਨੂੰ ਬਿਠਾ ਕੇ ਸਾਰੇ ਇਲਾਕੇ ਦਾ ਦੌਰਾ ਕਰਾਇਆ ਜਾਊਗਾ ਕਿ ਕਿੱਡੇ ਵੱਡੇ ਪੱਧਰ ਤੇ ਬਰਬਾਦੀ ਹੋਈ ਆ। ਸਾਰਿਆਂ ਦਾ ਕੋਟ-ਕੋਟ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਲਾਉਣਾ ਪੈਣਾ।